ਉਹਨੇ ਦੇਖਿਆ ਵੀ ਕਿਸਾਨ ਜਿਹੜੇ ਪੰਜਾਬ ਦੇ ਜਾਂ ਹਰਿਆਣੇ ਦੇ ਰਲ ਕੇ ਆਪਣਾ ਮੋਰਚਾ ਮਜ਼ਬੂਤ ਕਰੀ ਜਾਂਦੇ ਪਏ ਆ, ਤੇ ਫਿਰ ਉਹਨਾਂ ਨੇ ਆਪਣੀ ਸਰਕਾਰ ਜਿਹੜੀ ਦਿੱਲੀ ਵਿੱਚ ਬਣਾ ਕੇ ਆਪਣਾ ਮੋਰਚਾ ਹੋਰ
ਲਾ ਯਾਰ ਇੱਥੇ ਲਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮਜ਼ਬੂਤ ਕੀਤਾ।
ਅੰਮ੍ਰਿਤਸਰੋਂ ਜੀ।
ਉਹਨਾਂ ਸਰਕਾਰਾਂ ਨੇ
ਅੰਮ੍ਰਿਤਸਰੋਂ।
ਹਾਂਜੀ,
ਆਪਾਂ ਨੂੰ ਰੋਕਣਾ ਭਾਈ, ਜੇ ਅੱਜ
ਕਿਹੜੀ ਜਥੇਬੰਦੀ ਹੈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਆਪਾਂ ਘਰਾਂ ਵਿੱਚੋਂ ਨਹੀਂ ਨਿਕਲਦੇ, ਇੱਥੇ ਨਹੀਂ ਆਉਂਦੇ,
ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ।
ਹਾਂ, ਸੰਘਰਸ਼ ਕਮੇਟੀ ਪੰਜਾਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਤੇ ਆਪਣਾ ਨੁਕਸਾਨ ਕੀ ਹੋਊਗਾ? ਤੇ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਪੁੱਛਿਆ ਕਰਾਂਗੇ ਮੰਜੇ ਤੇ ਪਏ ਭਾਈ, ਜਦੋਂ ਆਪਾਂ ਬਹਿ ਹੋਣਾ
ਕੌਣ ਆ ਤੁਹਾਡਾ ਮੇਨ ਮੁੱਖ ਆਗੂ ਕੌਣ ਹੈ?
ਇਹ ਪੰਧੇਰ ਸਾਹਿਬ ਹੀ ਆ।
ਜਦੋਂ ਅੱਖਾਂ ਵਿੱਚ ਇੱਕ
ਪੰਧੇਰ ਸਾਹਿਬ।
ਹਾਂਜੀ
ਘੁੰਮ ਦੇ ਕੇ ਆਪਣੇ ਰੋਇਆ ਕਰਨਗੇ, ਫੇਰ ਸਾਨੂੰ ਪਤਾ ਲੱਗੂਗਾ ਭਾਈ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਆ
ਤੇ ਜਿਹੜੇ ਪੰਨੂ ਸਾਹਿਬ ਆ, ਉਹ ਵੀ ਤੁਹਾਡੀ ਜਥੇਬੰਦੀ?
ਹਾਂਜੀ, ਉਹ ਵੀ ਸਾਡੀ ਇੱਥੇ।
ਤੇ ਜਿਹੜੇ ਇੱਥੇ ਆਏ ਆ, ਉਹਨਾਂ ਨੂੰ ਮੈਂ ਜੁਝਾਰੂ ਯੋਧੇ ਕਹਿੰਦਾ, ਸੰਘਰਸ਼ੀ ਵੀਰ
ਤੁਸੀਂ ਅੱਜ ਪਹੁੰਚੇ ਹੋਗੇ ਕਿ ਕੱਲ ਦੇ ਆਏ?
ਨਹੀਂ ਜੀ, ਅਸੀਂ 29 ਤਰੀਕ ਨੂੰ,
ਕਹਿੰਦਾ ਆ। ਉਹਨਾਂ ਦੇ ਅੱਗੇ ਮੇਰਾ ਸਿਰ
29 ਤਰੀਕ ਦੇ ਇੱਥੇ ਹੀ।
ਹਾਂ, 29 ਤਰੀਕ ਨੂੰ ਸਾਡੀ ਟਰਨ ਸ਼ੁਰੂ ਹੋਈ।
ਝੁਕਦਾ ਆ, ਜਿਹੜੇ ਆਪਣੇ ਕੀਮਤੀ ਸਵਾਸਾਂ ਵਿੱਚੋਂ ਸਮਾਂ ਕੱਢ ਕੇ ਆਪਣਾ ਫਰਜ਼ ਸਮਝਦੇ ਹੋਏ
ਅੱਜ ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਆ ਉੱਥੋਂ?
ਅੱਜ ਕਾਫੀ ਪਹੁੰਚੂ ਜੀ, ਅੱਜ ਬਹੁਤ ਕਾਫੀ ਅੱਜ ਪਹੁੰਚੂ ਜੀ, ਅੰਮ੍ਰਿਤਸਰੋਂ ਵੀ ਪਹੁੰਚੂਗੀ, ਸਾਰੇ ਇਲਾਕੇ ਤੋਂ ਪਹੁੰਚੂ।
ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਅੱਜ ਇੱਥੇ ਆਣ ਕੇ ਬੈਠੇ ਆ। ਸੋ ਧੰਨਵਾਦ ਕਰਦੇ ਆ।
ਓਕੇ ਓਕੇ।
ਕਈ ਵੀਰ ਰਾਸਤੇ ਵਿੱਚ ਸਾਨੂੰ ਇੱਧਰ ਦੇ ਵੀ ਮਿਲੇ, ਇੱਕ ਵੀਰ ਮਿਲਿਆ ਜਿਹਦੀ ਲੱਤ ਨਹੀਂ ਹੈਗੀ, ਪਰ ਉਹ ਫੇਰ ਵੀ ਮੋਰਚੇ ਦੇ ਵਿੱਚ
ਤੇ ਇੱਥੇ ਜਿਹੜਾ ਪਿਛਲੇ ਸਮੇਂ 'ਚ ਕਾਫੀ ਗਿਣਤੀ ਘਟ ਗਈ ਸੀਗੀ,
ਹਾਂਜੀ ਹਾਂਜੀ,
ਆਇਆ।
ਉਹਦਾ ਕਾਰਨ ਕੀ ਹੈ?
ਮੈਂ ਕਹਿੰਦਾ ਜਿਹੜੇ ਘਰਾਂ 'ਚ ਬੈਠੇ ਆ ਦੋ ਦੋ ਲੱਤਾਂ ਵਾਲੇ, ਉਹਨਾਂ ਨਾਲੋਂ ਕਰੋੜ ਕਰਕੇ ਚੰਗਾ ਆ ਭਾਈ, ਜਿਹੜਾ ਮੋਰਚੇ ਵਿੱਚ ਆਇਆ, ਜਿਹੜਾ ਯੁੱਧ ਤੇ ਰੱਖਦਾ, ਜਿਹੜਾ ਹਿੰਮਤ ਤੇ ਰੱਖਦਾ।
ਗਿਣਤੀ ਨਹੀਂ ਘਟੀ ਇੰਨੀ, ਗਿਣਤੀ ਨਾ ਆਪ ਹੀ ਥੋੜੀ ਜਿਹੀ ਘਟਾਈ ਸੀ, ਗਿਣਤੀ ਨਹੀਂ ਇੰਨੀ ਘਟੀ। ਗਿਣਤੀ ਕੁਝ ਕੰਮਾਂ ਕਾਰਾਂ ਕਰਕੇ ਥੋੜਾ ਜਿਹਾ ਘਟ ਜਾਂਦੀ ਆ। ਤੇ ਇਹੋ ਜਿਹੇ ਟਾਈਮਾਂ ਦੇ ਵਿੱਚ ਜਿੱਦਾਂ ਅੱਜ ਦਾ ਇਕੱਠ 13 ਦਾ ਇਕੱਠ ਆ, 21 ਦਾ ਇਕੱਠ ਇਹਦੇ ਨਾਲੋਂ ਡਬਲ ਹੋਊ।
ਤੇ ਹੁਣ ਮੈਂ ਇੱਕ ਗੀਤ ਸਰਵਣ ਕਰਾ ਰਿਹਾ। ਇਹ ਗੀਤ ਉਦੋਂ ਦਾ ਆ ਜਦੋਂ ਮਹਾਰਾਜ ਨੇ ਅੰਦੋਲਨ ਦੀ ਭਗਤੀ ਕੀਤੀ ਸੀ, ਜਦੋਂ ਡੱਲੇ ਦਾ ਹੰਕਾਰ ਤੋੜਿਆ ਸੀ ਮਹਾਰਾਜ ਨੇ।
ਜੋ 21 ਨੂੰ ਸਾਡਾ ਸ਼ੁਭ ਕਰਨਾ ਸ਼ਹੀਦ ਹੋਇਆ ਸੀ ਨਾ, ਉਦੋਂ ਨੂੰ ਉਹ ਬਹੁਤ ਤਗੜਾ ਇਕੱਠ ਹੋਊਗਾ ਤੇ ਮਹਾਂ ਪੰਚਾਇਤਾਂ ਲੱਗਦੀਆਂ ਰਹਿਣਗੀਆਂ।
ਤੇ ਕੀ ਲੱਗਦਾ ਤੁਹਾਨੂੰ, ਜਿਵੇਂ ਹੁਣ ਪਿਛਲੇ ਸਮੇਂ ਦਾ ਤਿੰਨੇ ਫੋਰਮਾਂ ਦੀ ਏਕਤਾ ਦੀ ਗੱਲ ਵੀ ਚੱਲ ਰਹੀ ਹੈ, ਪਰ ਦੂਜੇ ਪਾਸੇ ਜਿਹੜੀ ਸਰਕਾਰ ਹੈ ਉਹ ਮਤਲਬ ਕਾਫੀ ਜਿਹੜੀ ਅੜੀ ਵਾਲਾ ਰਵੱਈਆ ਉਹਨਾਂ ਨੇ ਰੱਖਿਆ ਹੈਗਾ, ਪਿਛਲੇ 1 ਸਾਲ ਤੋਂ ਗੱਲਬਾਤ ਨਹੀਂ ਕੀਤੀ ਸੀਗੀ।
ਸੋ ਲਿਖਣ ਦਾ ਸ਼ੌਕ ਆ। ਇਹ ਗੀਤ ਉਸ ਵੇਲੇ ਦੀ ਘਟਨਾ ਨੂੰ ਮੁੱਖ ਰੱਖ ਕੇ ਲਿਖਿਆ ਸੀ। ਸੋ ਧਿਆਨ ਦਈਓ ਜੀ। ਨੀਵੀਆਂ ਰੁੱਖਾਂ ਨੂੰ ਫਲ ਮਿੱਠੇ ਲੱਗਦੇ,
ਜਾਂ ਹੁਣ ਜਿਹੜੀ 14 ਤਰੀਕ ਨੂੰ ਗੱਲ ਹੋ ਰਹੀ ਹੈਗੀ, ਉਹਦੇ 'ਚ ਕੋਈ ਉਮੀਦ ਹੈ ਕੋਈ ਮੰਗਾਂ ਮੰਨੇ ਜਾਣ ਦੀ?
ਨੀਵੀਆਂ ਰੁੱਖਾਂ ਨੂੰ ਫਲ ਮਿੱਠੇ ਲੱਗਦੇ,
ਉਮੀਦ ਵੇਖੋ ਜੀ, ਗੱਲ ਚੱਲਿਆਂ ਦੇ ਪਤਾ ਲੱਗਣਾ ਆ, ਕੋਈ ਆਪ ਦੀ ਨਹੀਂ ਕੋਈ ਉਮੀਦ ਹੋਵੇ, ਕੋਈ ਐਡੀ ਕੋਈ ਜਾਬ ਦੀ ਨਹੀਂ ਵੀ ਸਰਕਾਰ ਕੋਈ ਵਧੀਆ ਸਾਨੂੰ ਕੋਈ ਰਿਜ਼ਲਟ ਦੇਵੇ, ਕੋਈ ਜਾਬਦਾ ਨਹੀਂ ਅਜੇ ਕੋਈ।
ਰੋਜ਼ ਹੁੰਦੀ ਹਉਮੈ ਆਈ ਹੋਈ ਚੰਨ ਤੇ। ਨੀਵੀਆਂ
ਇੱਕ ਵਾਰੀ ਆਪਣਾ ਸ਼ੁਭ ਨਾਂ ਜ਼ਰੂਰ ਦੱਸ ਦਿਓ।
ਹਾਂਜੀ,
ਮਿੱਠੇ ਲੱਗਦੇ,
ਸ਼ੁਭ ਨਾਂ ਕੀ ਹੈ ਤੁਹਾਡਾ?
ਸਰਦਾਰ ਮਨਜੀਤ ਸਿੰਘ।
ਤੁਸੀਂ ਕਿਸੇ ਅਹੁਦੇ ਤੇ ਹੋ ਜਥੇਬੰਦੀ ਦੇ?
ਰੋਜ਼ ਹੁੰਦੀ ਹਉਮੈ ਆਈ ਹੋਈ ਚੰਨ ਤੇ।
ਹਾਂਜੀ ਹਾਂਜੀ, ਆਗੂ ਬਾਬਾ ਨੋਹ ਸਿੰਘ ਜੋਨ ਦੇ ਆਗੂ ਆ।
ਓਕੇ, ਸ਼ੁਕਰੀਆ ਜੀ ਬਹੁਤ ਬਹੁਤ।
ਯੋਧਿਆਂ ਦੇ ਲਈ ਏ ਪਿਆਰ ਗੁਰਾਂ ਦਾ।